ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕਿਹੜੇ ਐਸੇ ਲੋਕ ਹੁੰਦੇ ਨੇ ਜਿਹੜੇ ਚਾਹ ਕੇ ਵੀ ਰੱਬ ਨਾਲ ਮਿਲਾਪ ਨਹੀਂ ਕਰ ਸਕਦੇ ਆਪਣਾ? ਅੱਜ ਦੀ ਮੇਰੀ ਬੇਨਤੀ ਹਰ ਨਾਮ ਅਭਿਆਸੀ ਜੀਵ ਧਿਆਨ ਨਾਲ ਸੁਣੇ। ਜੇ ਤੁਸੀਂ ਪਰਮੇਸ਼ਰ ਵਾਲੇ ਮਾਰਗ ਤੇ ਚੱਲਦੇ ਪਏ ਹੋ, ਪਰਮਾਤਮਾ ਦੀ ਤਾਂਘ ਹੈ ਤੁਹਾਡੇ ਅੰਦਰ ਮਿਲਾਪ ਦੀ, ਤੁਸੀਂ ਇਹ ਬੇਨਤੀ ਨੂੰ ਧਿਆਨ ਨਾਲ ਸੁਣਿਓ। ਪੰਜ ਕੈਟਾਗਰੀ ਮੈਂ ਅੱਜ ਤੁਹਾਨੂੰ ਦੱਸਾਂਗਾ। ਇਹ ਪੰਜ ਤਰ੍ਹਾਂ ਦੇ ਲੋਕ ਐਸੇ ਹੁੰਦੇ ਆ ਪਿਆਰਿਓ ਜਿਹੜੇ ਰੱਬ ਨਾਲ ਮਿਲਾਪ ਨਹੀਂ ਕਰ ਸਕਦੇ ਆਪਣਾ। ਤੁਸੀਂ ਆਪਣੇ ਆਪ ਨੂੰ ਪਰਖਣਾ ਕਿਤੇ ਤੁਸੀਂ ਤਾਂ ਨਹੀਂ ਇਸ ਲਿਸਟ ਦੇ ਵਿੱਚ ਆਉਂਦੇ। ਸੋ ਇਹ ਕੁਝ ਹਦਾਇਤਾਂ ਹੁੰਦੀਆਂ ਨੇ, ਕੁਝ ਬੇਨਤੀਆਂ, ਕੁਝ ਪਰਹੇਜ਼, ਕੁਝ ਗਲਤੀਆਂ ਹੁੰਦੀਆਂ ਨੇ ਜਿਹੜੀਆਂ ਇੱਕ ਨਾਮ ਅਭਿਆਸੀ ਜੀਵ ਨੇ ਨਹੀਂ ਕਰਨੀਆਂ ਹੁੰਦੀਆਂ। ਉਹਦੇ ਪ੍ਰਤੀ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ ਹਾਂ। ਸੋ ਤੁਸੀਂ ਦੇਖਣਾ ਹੈ ਕਿਤੇ ਤੁਸੀਂ ਇਹ ਗਲਤੀਆਂ ਤੇ ਨਹੀਂ ਕਰਦੇ, ਪਰਹੇਜ਼ਾਂ ਦੇ ਵਿੱਚ ਹੀ ਰਹਿੰਦੇ ਹੋ, ਇਹ ਹਦਾਇਤਾਂ ਦੇ ਅਨੁਸਾਰ ਹੀ ਚੱਲਦੇ ਹੋ। ਜੇ ਚੱਲਦੇ ਹੋ ਤੇ ਵਾਹਿਗੁਰੂ ਜ਼ਰੂਰ ਕਿਰਪਾ ਕਰਨਗੇ ਤੁਹਾਡੇ ਤੇ। ਗੁਰਬਾਣੀ ਦਾ ਹੀ ਨਿਚੋੜ ਹੈ, ਪ੍ਰੈਕਟੀਕਲੀ ਗੱਲਾਂ ਨੇ, ਸਾਡੇ ਧਾਰਮਿਕ ਗ੍ਰੰਥਾਂ ਦੀਆਂ ਗੱਲਾਂ ਨੇ, ਸਾਡੇ ਸਾਧੂ ਸੰਤ ਮਹਾਂਪੁਰਖ ਜਿਹੜੇ ਅਭਿਆਸੀ ਜਿਨ੍ਹਾਂ ਨੇ ਮਾਲਕ ਦੀ ਪ੍ਰਾਪਤੀ ਕੀਤੀ ਹੈ, ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੇ, ਜੋ ਬੇਨਤੀ ਮੈਂ ਤੁਹਾਡੇ ਚਰਨਾਂ 'ਚ ਕਰਨ ਲੱਗਾ ਹਾਂ। ਸੋ ਧਿਆਨ ਨਾਲ ਸੁਣਿਓ ਪਿਆਰਿਓ ਵੀਡੀਓ, ਇੱਕ ਇੱਕ ਪੁਆਇੰਟ ਕਰਕੇ ਆਪਾਂ ਪੰਜ ਪੁਆਇੰਟ ਵਿਚਾਰਨੇ ਨੇ। ਪੰਜ ਦਾ ਮਤਲਬ ਇਹ ਹੁੰਦਾ ਹੈ ਕਿ ਚਲੋ ਇੱਕ ਸਮਝਣ ਵਾਲੇ ਨੂੰ ਸੌਖਾ ਹੋ ਜਾਂਦਾ ਤਰੀਕਾ ਸਮਝਣ ਦਾ, ਜਦੋਂ ਆਪਾਂ ਕਿਸੇ ਤਰੀਕੇ ਨਾਲ ਉਹਨੂੰ ਸਮਝਾਉਂਦੇ ਹਾਂ। ਸੋ ਇੱਕ ਤਰੀਕਾ ਹੈ ਸਮਝਾਉਣ ਦਾ ਪਿਆਰਿਓ। ਪਹਿਲੇ ਦੇ ਵਿੱਚ ਪਿਆਰਿਓ ਪਹਿਲਾ ਪੁਆਇੰਟ ਬਹੁਤ ਜ਼ਿਆਦਾ ਜ਼ਰੂਰੀ ਹੈ, ਪੁਆਇੰਟ ਤੇ ਸਾਰੇ ਬੜੇ ਜ਼ਰੂਰੀ ਹੈ। ਇਹ ਹੈਗਾ ਪਰਹੇਜ਼ ਪਹਿਲਾ। ਜੇ ਮੈਂ ਚਾਹੁੰਦਾ ਪਿਆਰਿਓ ਇਹਨੂੰ ਥੋੜਾ ਲੰਬਾ ਵੀ ਕਰ ਸਕਦਾ ਸੀ, ਇੱਕ ਪੁਆਇੰਟ ਨੂੰ ਦੋ ਦੋ ਤਿੰਨ ਤਿੰਨ ਦੇ ਵਿੱਚ ਵੀ ਮੈਂ ਤੁਹਾਨੂੰ ਬਦਲ ਕੇ ਦੱਸ ਸਕਦਾ, ਪਰ ਮੈਂ ਇੱਕ ਪਹਿਲੇ ਪੁਆਇੰਟ ਦੇ ਵਿੱਚ ਹੀ ਤੁਹਾਨੂੰ ਤਿੰਨ ਪੁਆਇੰਟ ਦੱਸਣ ਲੱਗਾ ਹਾਂ। ਇਸ ਤੇ ਇੱਕ ਮੈਂ ਪੂਰੀ ਵੀਡੀਓ ਵੀ ਬਣਾਈ ਹੈ, ਪਰ ਹੋ ਸਕਦਾ ਚਲੋ ਕੋਈ ਜੀਵ ਨਵਾਂ ਹੋਵੇ, ਪਹਿਲੀ ਵਾਰੀ ਸਾਡੀ ਵੀਡੀਓ ਦੇਖ ਰਿਹਾ ਹੋਵੇ, ਚਲੋ ਇਹ ਸਭ ਤੋਂ ਜ਼ਰੂਰੀ ਪਹਿਲਾ ਪਰਹੇਜ਼ ਹੈ ਨਾਮ ਅਭਿਆਸੀ ਜੀਵ ਵਾਸਤੇ। ਜੇ ਕੋਈ ਜੀਵ ਇਹਨਾਂ ਤਿੰਨਾਂ ਦੇ ਵਿੱਚੋਂ, ਇਹ ਪਹਿਲਾ ਪੁਆਇੰਟ ਪਰਹੇਜ਼ ਦਾ ਵਾ, ਉਹਦੇ ਵਿੱਚ ਤਿੰਨ ਕੈਟਾਗਰੀ ਲਈ ਆ ਮੈਂ, ਪਰਾਇਆ ਤਨ, ਪਰਾਇਆ ਧਨ ਤੇ ਪਰਾਈ ਨਿੰਦਿਆ। ਕੋਈ ਨਾਮ ਅਭਿਆਸੀ ਜੀਵ ਜਿਹੜਾ, ਹੁਣ ਇੱਕ ਇਹ ਵੀ ਬੇਨਤੀ ਮੇਰੀ ਸੁਣ ਲਿਓ, ਹੋ ਸਕਦਾ ਤੁਹਾਡੇ ਮਨ 'ਚ ਆਵੇ ਵੀ ਕਿਹੜੀ ਭਗਤੀ ਦੀ ਗੱਲ ਕਰ ਰਹੇ ਹੋ ਤੁਸੀਂ, ਕਿਹੜੇ ਫਲ ਦੀ ਗੱਲ ਕਰ ਰਹੇ ਹੋ। ਦੇਖੋ ਭਗਤੀ ਦਾ ਇੱਕ ਹੀ ਫਲ ਹੁੰਦਾ ਪਿਆਰਿਓ, ਪਰਮਾਤਮਾ ਦੀ ਪ੍ਰਾਪਤੀ, ਮੁਕਤੀ। ਉਸ ਫਲ ਦੀ ਮੈਂ ਗੱਲ ਕਰ ਰਿਹਾ ਕਿ ਤੁਹਾਨੂੰ ਉਹ ਫਲ ਨਹੀਂ ਮਿਲਣਾ, ਉਹਦੇ 'ਚ ਤੁਹਾਨੂੰ ਕਾਮਯਾਬੀ ਨਹੀਂ ਮਿਲਣੀ। ਇਹ ਕਾਮਯਾਬੀ ਦੀ ਗੱਲ ਕਰ ਰਿਹਾ ਮੈਂ। ਤੁਹਾਨੂੰ ਤੁਸੀਂ ਆਖੋ ਕਿ ਭਗਤੀ ਕਿਹੜੀ ਦੀ ਗੱਲ ਕਰ ਰਹੇ ਹੋ, ਉਹ ਵੀ ਮੈਂ ਤੁਹਾਨੂੰ ਨਾਲ ਨਾਲ ਇਹਦੇ ਵਿੱਚ ਹੀ ਦੱਸ ਦੇਣਾ। ਭਗਤੀ ਇੱਕ ਹੀ ਹੈ ਪਿਆਰਿਓ, ਚੌਥੇ ਪਦ ਦੀ ਭਗਤੀ, ਪਰਮੇਸ਼ਰ ਦੇ ਮਿਲਾਪ ਦੀ ਭਗਤੀ, ਮਨ ਦੀ ਭਗਤੀ। ਆਹ ਪਹਿਲਾਂ ਦੇਖ ਲਓ ਤੁਸੀਂ, ਉਹ ਵਿੱਚ ਆਪਾਂ ਵਿਚਾਰ ਲਾਂਗੇ ਨਾਲ ਨਾਲ। ਪਰ ਤਨ ਪਰ ਧਨ ਪਰਤੀ ਨਿੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅਨੁਸਾਰ ਤਿੰਨ ਵੱਡੇ ਅਪਰਾਧ।
ਹਰ ਨਾਮ ਅਭਿਆਸੀ ਜੀਵ ਜਿਹੜਾ, ਇਸ ਤੇ ਇੱਕ ਪ੍ਰੋਪਰ ਪੂਰੀ ਵੀਡੀਓ ਬਣੀ ਹੋਈ ਹੈ। ਹਰ ਨਾਮ ਅਭਿਆਸੀ ਜੀਵ ਜਿਹੜਾ ਪਿਆਰਿਓ, ਇਹ ਤਿੰਨ ਪਰਹੇਜ਼ ਜਿਹੜੇ ਉਹਨੇ ਆਪਣੇ ਰੱਖ ਕੇ ਚੱਲਣੇ ਹੁੰਦੇ ਆ ਅਭਿਆਸ ਤੋਂ ਪਹਿਲਾਂ। ਇਹ ਮਤ ਸੋਚਿਓ ਵੀ ਕੋਈ ਗੱਲ ਨਹੀਂ ਹੈ, ਚਲੋ ਅਭਿਆਸ ਕਰਾਂਗੇ, ਭਗਤੀ ਕਰਾਂਗੇ, ਹੌਲੀ ਹੌਲੀ ਚੀਜ਼ਾਂ ਖਤਮ ਹੋ ਜਾਣਗੀਆਂ। ਨਹੀਂ ਪਿਆਰਿਓ, ਇਹ ਉਹ ਬਿਮਾਰੀ ਹੈ ਜਿਹਨੂੰ ਤੁਸੀਂ ਜੜੋਂ ਨਹੀਂ ਖਤਮ ਕਰ ਸਕਦੇ, ਪਰ ਤੁਸੀਂ ਕੰਟਰੋਲ ਕਰਕੇ ਚੱਲਣਾ ਹੁੰਦਾ ਹੈ। ਜੇ ਤੁਸੀਂ ਇਹ ਤਿੰਨ ਚੀਜ਼ਾਂ ਨੂੰ ਨਹੀਂ ਆਪਣੇ ਅੰਦਰ ਕੰਟਰੋਲ ਕਰਕੇ ਰੱਖਦੇ, ਤੁਸੀਂ ਭਗਤੀ 'ਚ ਕਾਮਯਾਬ ਨਹੀਂ ਹੋ ਸਕਦੇ। ਮਾਲਕ ਨੂੰ ਇਹ ਚੀਜ਼ਾਂ ਨਹੀਂ ਭਾਉਂਦੀਆਂ। ਮਹਾਰਾਜ ਨੇ ਅਪਰਾਧੀ ਕਿਹਾ, ਗੋਬਿੰਦ ਹਰ ਹਮ ਐਸੇ ਅਪਰਾਧੀ। ਇਹ ਅਪਰਾਧ ਹੈ ਪਿਆਰਿਓ, ਸਭ ਤੋਂ ਵੱਡਾ ਅਪਰਾਧ ਹੈ ਗੁਰਮਤਿ ਦੇ ਵਿੱਚ। ਇਹਨੂੰ ਤੁਸੀਂ ਕੰਟਰੋਲ ਕਰਨਾ ਆ। ਪਰਾਇਆ ਤਨ, ਪਰਾਇਆ ਧਨ, ਪਰਾਈ ਨਿੰਦਿਆ। ਦੇਖੋ ਤਨ ਕਾਮ ਵਾਸ਼ਨਾ ਸਾਡੇ ਅੰਦਰ ਹੀ ਪਰਮੇਸ਼ਰ ਨੇ ਪਾਈ, ਆਪਾਂ ਇਹਨੂੰ ਖਤਮ ਨਹੀਂ ਕਰ ਸਕਦੇ, ਪਰ ਇਹਨੂੰ ਕੰਟਰੋਲ ਕਰਕੇ ਚੱਲਣਾ ਹੈ। ਕਿਸੇ ਪਰਾਏ ਸਰੀਰ ਤੋਂ ਦੂਰ ਰਹਿਣਾ ਹੈ। ਮਾਲਕ ਨੇ ਦੋ ਜੀਆਂ ਦਾ ਸੰਯੋਗ ਬਣਾਇਆ ਹੋਇਆ, ਪਤੀ ਪਤਨੀ ਦਾ। ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਵਾਸਤੇ ਸਰੀਰ ਨੇ ਉਹ ਪਰਾਏ ਨੇ। ਪਰਾਇਆ ਤਨ, ਧਨ, ਧਨ ਵੀ ਤੁਹਾਨੂੰ ਚਾਹੀਦਾ ਹੈ, ਧਨ ਤੁਹਾਡੀ ਲੋੜ ਹੈ। ਪੈਸੇ ਨੂੰ ਤੁਸੀਂ ਨਹੀਂ ਛੱਡ ਸਕਦੇ, ਤੁਸੀਂ ਆਪਣੇ ਲੋੜਾਂ ਦਾ ਤਿਆਗ ਨਹੀਂ ਕਰ ਸਕਦੇ। ਤੁਸੀਂ ਰੋਟੀ ਨੂੰ ਤਿਆਗ ਕਰ ਸਕਦੇ ਹੋ, ਤੁਸੀਂ ਭੁੱਖ ਦਾ ਤਿਆਗ ਨਹੀਂ ਕਰ ਸਕਦੇ। ਭੁੱਖ ਤੁਹਾਡੇ ਅੰਦਰ ਲੱਗੇਗੀ, ਤੁਹਾਨੂੰ ਰੋਟੀ ਚਾਹੀਦੀ ਹੈ, ਉਹ ਰੋਟੀ ਵਾਸਤੇ ਤੁਹਾਨੂੰ ਪੈਸਾ ਵੀ ਚਾਹੀਦਾ ਹੈ। ਇਸ ਕਰਕੇ ਧਨ ਜ਼ਰੂਰੀ ਹੈ, ਪਰ ਪਰਾਏ ਧਨ ਤੋਂ ਸਤਿਗੁਰਾਂ ਨੇ ਸਾਨੂੰ ਮਨਾ ਕੀਤਾ ਹੈ। ਧਨ ਉਹੀ ਤੁਹਾਡੇ ਕੋਲ ਹੋਵੇ, ਹਰ ਨਾਮ ਅਭਿਆਸੀ ਜੀਵ ਕੋਲ ਆਪਣੀ ਕਿਰਤ ਦਾ, ਦਸਾਂ ਨੋਹਾਂ ਦੀ ਕਿਰਤ ਦਾ ਹੀ ਧਨ ਹੋਣਾ ਚਾਹੀਦਾ ਹੈ। ਜੇ ਉਹਦੇ ਕੋਲ ਕੋਈ ਪਰਾਇਆ ਧਨ ਹੈ, ਕਹਿਣ ਦਾ ਭਾਵ ਕਿ ਉਹਨੇ ਕਿਸੇ ਦਾ ਹੱਕ ਖਾਧਾ ਹੈ, ਆਪਣਾ ਨਹੀਂ ਹੈ, ਧਨ ਤੇ ਕਮਾਇਆ ਪਰ ਕਿਸੇ ਦਾ ਖੋਹਿਆ। ਇਹ ਪਿਆਰਿਓ ਆਪਾਂ ਇਸ ਤੇ ਇੱਕ ਪੂਰੀ ਵੀਡੀਓ ਬਣਾਵਾਂਗੇ ਕਿ ਹੱਕ ਖਾਣਾ ਕੀ ਹੁੰਦਾ, ਕਿਉਂਕਿ ਇਹਦੇ 'ਚ ਵੀ ਬੜੇ ਲੋਕ ਕਨਫਿਊਜ਼ ਹੋ ਜਾਂਦੇ ਆ ਵੀ ਹੱਕ ਕੀ ਹੁੰਦਾ ਹੈ। ਹੱਕ ਜੇ ਕੋਈ ਖਾਂਦਾ ਕਿਸੇ ਦਾ, ਕਿਸੇ ਦੀ ਜੇਬ 'ਚ ਪੈਸਾ ਜਾਣਾ ਜਾਣਾ ਸੀ, ਤੁਸੀਂ ਚਲਾਕੀ ਨਾਲ ਧੱਕੇ ਨਾਲ ਆਪਣੀ ਜੇਬ 'ਚ ਪਵਾ ਲਿਆ, ਉਹਨੂੰ ਕਹਿੰਦੇ ਹੱਕ ਖਾਣਾ। ਪਰਾਏ ਤਨ ਦਾ ਮਤਲਬ ਇਹ ਹੁੰਦਾ ਹੈ ਆਪਣੇ ਜੀਵਨ ਸਾਥੀ ਤੋਂ ਇਲਾਵਾ ਕਿਸੇ ਹੋਰ ਦੇ ਨਾਲ ਕੋਈ ਗਲਤ ਨਜ਼ਰੀਏ ਨਾਲ ਜਾਂ ਗਲਤ ਤਰੀਕੇ ਨਾਲ ਵੇਖਣਾ ਜਾਂ ਗਲਤ ਨਜ਼ਰੀਆ ਰੱਖਣਾ, ਉਹਨੂੰ ਕਹਿੰਦੇ ਆ ਪਰਾਇਆ ਤਨ। ਤੇ ਉਸ ਤੋਂ ਇਲਾਵਾ ਆ ਜਾਂਦਾ ਪਰਾਈ ਨਿੰਦਿਆ। ਦੇਖੋ ਮਾੜਾ ਤੇ ਆਪਾਂ, ਜਿਹੜਾ ਬੰਦਾ ਮਾੜਾ ਆ ਪਿਆਰੇ, ਉਹਨੂੰ ਆਪਾਂ ਮਾੜਾ ਤੇ ਕਹਿਣਾ ਹੀ ਹੈ, ਚੰਗਾ ਤੇ ਆਪਾਂ ਕਹਿ ਨਹੀਂ ਸਕਦੇ। ਜਿਹੜਾ ਹੈ ਹੀ ਗਲਤ ਹੈ ਉਹਨੂੰ ਗਲਤ ਕਹਿਣਾ ਆ, ਪਰ ਕਿਸੇ ਚੰਗੇ ਨੂੰ ਮਾੜਾ ਕਹਿ ਦੇਣਾ ਉਹਨੂੰ ਕਹਿੰਦੇ ਨਿੰਦਿਆ, ਉਹ ਨਹੀਂ ਆਪਾਂ ਕਹਿਣਾ ਹੁੰਦਾ। ਸੋ ਇਹ ਕਰਕੇ ਤਿੰਨ ਪਰਹੇਜ਼ ਜਿਹੜੇ ਆ ਨਾਮ ਅਭਿਆਸੀ ਜੀਵ ਨੇ ਪਹਿਲਾਂ ਹੀ ਰੱਖਣੇ ਹੁੰਦੇ ਆ। ਤੁਸੀਂ ਖਤਮ ਨਹੀਂ ਕਰ ਸਕਦੇ ਇਹਨੂੰ, ਪਰ ਤੁਸੀਂ ਕੰਟਰੋਲ ਕਰਕੇ ਰੱਖਣਾ ਹੁੰਦਾ ਇਹਨਾਂ ਚੀਜ਼ਾਂ ਨੂੰ। ਧਨ ਵੀ ਚਾਹੀਦਾ ਪਰ ਆਪਣਾ ਹੀ ਹੋਵੇ, ਕਾਮ ਵਾਸ਼ਨਾ ਵੀ ਅੰਦਰ ਚਾਹੀਦੀ ਆ ਪਰ ਆਪਣੇ ਨਾਲ ਹੀ ਹੋਵੇ, ਆਪਣੇ ਜੀਵਨ ਸਾਥੀ। ਤੇ ਨਿੰਦਿਆ ਜਿਹੜੀ ਹੁੰਦੀ ਹੈ, ਕਹਿਣ ਦਾ ਭਾਵ ਕਿ ਕਿਸੇ ਨੂੰ ਮਾੜਾ ਕਹਿਣਾ। ਦੇਖੋ ਮਾੜਾ ਚੰਗਾ ਬੋਲ ਜਿਹੜਾ ਹਰ ਇਨਸਾਨ ਵਾਸਤੇ ਬਣਿਆ ਹੋਇਆ ਹੈ। ਜਿਹੜਾ ਗਲਤ ਹੈ ਉਹਨੂੰ ਗਲਤ ਕਹੋ, ਜਿਹੜਾ ਸਹੀ ਹੈ ਉਹਨੂੰ ਸਹੀ ਕਹੋ, ਪਰ ਕਿਸੇ ਸਹੀ ਨੂੰ ਗਲਤ ਨਹੀਂ ਕਹਿਣਾ, ਇਹ ਨਿੰਦਿਆ ਹੁੰਦੀ ਹੈ ਪਿਆਰਿਓ। ਇਹ ਇਸ ਕਰਕੇ ਇਹ ਜੇ ਤੁਸੀਂ ਗਲਤੀ ਕਰਦੇ ਹੋ, ਇਹ ਪਰਹੇਜ਼ ਨਹੀਂ ਰੱਖਦੇ, ਪਰ ਤਨ ਪਰ ਧਨ ਪਰਤੀ ਨਿੰਦਾ ਵਾਲੇ ਪਰਹੇਜ਼ ਨਹੀਂ ਰੱਖਦੇ, ਤੁਸੀਂ ਭਗਤੀ 'ਚ ਕਾਮਯਾਬ ਨਹੀਂ ਹੋ ਸਕਦੇ। ਹੁਣ ਤੁਸੀਂ ਆਪਣੇ ਆਪ ਨੂੰ ਪਰਖ ਲਵੋ, ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਤੋਂ ਹੀ ਗਲਤੀ ਤੇ ਨਹੀਂ ਕਰਦੇ ਕੋਈ।
ਜੇ ਕਰਦੇ ਹੋ ਪਿਆਰਿਓ, ਤੁਸੀਂ ਭਗਤੀ 'ਚ ਕਾਮਯਾਬ ਨਹੀਂ ਹੋ ਸਕਦੇ। ਆਓ ਹੁਣ ਅਗਲਾ ਪੁਆਇੰਟ ਆਪਾਂ ਦੇਖੀਏ। ਇਹ ਇੰਨਾ ਕੁ ਬੜਾ ਆ, ਇੰਨੇ ਕੁ ਨੂੰ ਸਮਝ ਲਿਓ। ਕੁਝ ਪੁੱਛਣਾ ਹੋਏਗਾ ਤਾਂ ਤੁਸੀਂ ਪੁੱਛ ਸਕਦੇ ਹੋ WhatsApp ਤੇ ਮੈਸੇਜ ਕਰਕੇ। ਦੂਸਰਾ ਪਿਆਰਿਓ, ਕਿਹੜੇ ਜੀਵ ਭਗਤੀ 'ਚ ਕਾਮਯਾਬ ਨਹੀਂ ਹੋ ਸਕਦੇ? ਪੁਆਇੰਟ ਇਹ ਵੀ ਬੜਾ ਜ਼ਰੂਰੀ ਹੈ। ਹੋ ਸਕਦਾ ਤੁਹਾਨੂੰ ਪੜ੍ਹਨਾ ਨਾ ਆਵੇ, ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਉਹ ਲੋਕ ਨੇ ਜਿਹੜੇ ਸਵਾਦ ਲੈਂਦੇ ਆ, ਤੇ ਦੂਸਰੇ ਉਹ ਜਾਂ ਸਮਝੋ ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਹੈਗਾ। ਉਹ ਪਤਾ ਕੀ, ਅੱਜ ਕੱਲ੍ਹ ਇੱਕ ਨਵਾਂ ਹੀ ਸਿਸਟਮ ਚੱਲ ਪਿਆ। ਜਿੱਦਾਂ ਮੇਰੀ ਵੀਡੀਓ ਮੰਨ ਲਓ ਦੇਖ ਲਈ ਕਿਸੇ ਨੇ, ਹਾਂਜੀ ਹਾਂਜੀ ਚਲੋ ਦੇਖ ਲੈਂਦੇ ਆ ਕੀ ਕਰਾਉਂਦੇ ਆ ਭਲਾ, ਦਸ ਵੀਹ ਦਿਨ ਇਹ ਅਭਿਆਸ ਕਰਕੇ ਦੇਖ ਲੈਂਦੇ ਆ, ਫਿਰ ਹੋਰ ਕਿਸੇ ਦੀ ਵੀਡੀਓ ਦੇਖ ਲਈ, ਨਹੀਂ ਆਹ ਬੰਦਾ ਵਧੀਆ ਦੱਸ ਰਿਹਾ, ਇਹਨੂੰ ਸੁਣਦੇ ਆ, ਹਾਂਜੀ ਭਾਈ ਤੁਸੀਂ ਦੱਸੋ ਕਿਵੇਂ ਅਭਿਆਸ ਕਰਨਾ, ਚਲੋ ਜੀ ਉਹਦਾ ਅਭਿਆਸ ਕਰਨਾ ਸ਼ੁਰੂ ਕਰ ਦਿਓ। ਤੀਸਰਾ, ਹਾਂਜੀ ਭਾਈ ਉਹਦੀ ਵੀਡੀਓ ਦੇਖ ਲਈ, ਆਹ ਫਲਾਣਾ ਏਦਾਂ ਕਰਾਉਂਦਾ, ਨਹੀਂ ਆਹ ਵਧੀਆ ਅਭਿਆਸ, ਇਹ ਕਹਿੰਦੇ ਇਹ ਚੰਗਾ ਆ, ਉਹਦਾ ਅਭਿਆਸ ਕਰ ਲਵੋ। ਦਸ ਦਿਨ ਇੱਧਰ ਲਾ ਲਓ, ਦਸ ਦਿਨ ਇੱਧਰ ਲਾ ਲਓ, ਦਸ ਦਿਨ ਇੱਧਰ ਲਾ ਲਓ। ਐਸੇ ਜੀਵ ਕਦੇ ਵੀ ਭਗਤੀ 'ਚ ਕਾਮਯਾਬ ਨਹੀਂ ਹੋ ਸਕਦੇ। ਇਹ ਹੁੰਦੇ ਆ ਸਵਾਦ ਲੈਣ ਵਾਲੇ, ਵੀ ਇੱਧਰੋਂ ਵੀ ਸਵਾਦ ਲੈ ਲਓ, ਉੱਧਰੋਂ ਵੀ ਸਵਾਦ ਲੈ ਲਓ। ਜਾਂ ਏਦਾਂ ਸਮਝੋ ਜਿਨ੍ਹਾਂ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਕਿਸੇ ਇੱਕ ਦੇ ਉੱਤੇ। ਮਹਾਰਾਜ ਕਹਿੰਦੇ ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਉਹੀ ਕਾਮਯਾਬ ਹੋ ਸਕਦਾ ਜਿਹਦੇ ਅੰਦਰ ਵਿਸ਼ਵਾਸ ਆ ਗਿਆ। ਹੁਣ ਆਪਾਂ ਚੌਥੇ ਪਦ ਦੀ ਭਗਤੀ ਦੱਸਦੇ ਹਾਂ, ਆਪਾਂ ਧਿਆਨ ਦੀ ਭਗਤੀ ਦੱਸਦੇ ਹਾਂ, ਅੱਗੇ ਵੀ ਤੁਹਾਨੂੰ ਪਤਾ ਆ, ਚੰਦ ਸੂਰਜ ਦੀ ਭਗਤੀ ਦੱਸਦੇ ਆ, ਜਿਹੜਾ ਬਾਣੀ ਦਾ ਕਨਸੈਪਟ ਹੈ, ਚੰਦ ਸੂਰਜ ਕੀ ਪਾਏ ਗੰਢ, ਤਿਸ ਉਦਾਸੀ ਕਾ ਪਰੇ ਨਾ ਗੰਢ। ਜਿਹੜੇ ਜੀਵ ਵਿਸ਼ਵਾਸ ਨਾਲ ਇਸ ਮਾਰਗ ਤੇ ਚੱਲਣਗੇ ਉਹਨਾਂ ਨੂੰ ਰਿਜ਼ਲਟ ਮਿਲਦਾ। ਕੋਈ ਡੇਰਾ ਨਹੀਂ ਹੈ, ਕੋਈ ਬਾਬਾ ਨਹੀਂ ਹੈ, ਕਿਸੇ ਨਾਲ ਨਹੀਂ ਜੋੜਦੇ, ਸਿਰਫ ਇੱਕ ਗੁਰਮਤਿ ਦਾ ਜਿਹੜਾ ਕਨਸੈਪਟ ਹੈ ਧਿਆਨ ਮਾਰਗ ਦਾ, ਉਹਦੇ ਬਾਰੇ ਆਪਾਂ ਦੱਸਦੇ ਹਾਂ। ਹੁਣ ਕੋਈ ਜੀਵ ਆਵੇ, ਚਲੋ ਕਰਕੇ ਦੇਖ ਲੈਂਦੇ ਹਾਂ ਕੀ ਕਰਾਉਂਦੇ ਆ ਭਲਾ, ਦਸ ਵੀਹ ਦਿਨ ਅਭਿਆਸ ਕੀਤਾ, ਕੋਈ ਕਾਮਯਾਬੀ ਨਹੀਂ ਮਿਲੀ। ਕਿਉਂ? ਕਿਉਂਕਿ ਉਹ ਪਰਖਣ ਆਇਆ ਵਾ, ਉਹ ਅਭਿਆਸ ਕਰਨ ਵਾਸਤੇ ਨਹੀਂ ਆਇਆ। ਉਹ ਵੈਸੇ ਸਿਰਫ ਸਵਾਦ ਲੈਂਦਾ ਲੈਂਦਾ ਆ ਗਿਆ, ਉਹਨੇ ਉਹਨੂੰ ਵੀ ਸੁਣਿਆ, ਉਹਨੂੰ ਵੀ ਸੁਣਿਆ, ਉਧਰੋਂ ਕਰਦਾ ਕਰਦਾ ਸਵਾਦ ਲੈਣ ਵਾਸਤੇ ਆ ਗਿਆ ਵੀ ਚਲੋ ਦੇਖ ਲੈਂਦੇ ਆ ਭਲਾ ਕਰਕੇ। ਇਹ ਜਿਹੜੇ ਦੇਖਣ ਵਾਲੀ ਕੈਟਾਗਰੀ, ਇਹ ਭਗਤੀ 'ਚ ਕਾਮਯਾਬ ਨਹੀਂ ਹੁੰਦੀ। ਭਗਤੀ ਇੱਕ ਸਫ਼ਰ ਹੈ, ਭਗਤੀ ਇੱਕ ਟਾਈਮ ਮੰਗਦੀ ਹੈ। ਹੁਣ ਤੁਸੀਂ ਇੱਕ ਬੱਸ ਤੇ ਟਿਕ ਕੇ ਬਹਿਣਾ ਹੀ ਨਹੀਂ ਹੈ ਤੇ ਮੰਜ਼ਿਲ ਤੇ ਕਿਵੇਂ ਪਹੁੰਚ ਜਾਓਗੇ? ਜੇ ਸਿਰਫ ਬੱਸਾਂ ਹੀ ਬਦਲਦੀਆਂ ਨਹੀਂ, ਇੱਧਰੋਂ ਬੱਸ 'ਚ ਉਤਰ ਕੇ ਦੂਜੀ 'ਚ ਬਹਿ ਜਾਂਦੇ, ਨਹੀਂ ਤੀਜੀ 'ਚ ਬਹਿ ਜਾਂਦੇ ਆ, ਤੇ ਮੰਜ਼ਿਲ ਕਿੱਥੋਂ ਮਿਲੇਗੀ ਤੁਹਾਨੂੰ? ਇੱਕ ਬੱਸ 'ਚ ਟਿਕ ਕੇ ਬਹੋ, ਕਿਤੇ ਨਾ ਕਿਤੇ ਤੁਹਾਨੂੰ ਪਹੁੰਚਾਏਗੀ। ਸਾਡੇ ਅਕੋਰਡਿੰਗ ਕੋਈ ਵੀ ਭਗਤੀ ਗਲਤ ਨਹੀਂ ਹੈਗੀ। ਜੇ ਕੋਈ ਜੀਵ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਮੰਨ ਲਓ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਿਹਾ ਜਾਂ ਕੁਝ ਵੀ ਕਰ ਰਿਹਾ, ਜੇ ਉਹ ਤ੍ਰੈ ਗੁਣਾਂ ਦੇ ਵਿੱਚ ਭਗਤੀ ਕਰ ਰਿਹਾ, ਉਹਨੂੰ ਉਹਦਾ ਤ੍ਰੈ ਗੁਣੀ ਫਲ ਮਿਲੇਗਾ। ਜੇ ਕੋਈ ਜੀਵ ਗੁਰਬਾਣੀ ਪੜ੍ਹ ਰਿਹਾ, ਤ੍ਰੈ ਗੁਣਾਂ ਦੇ ਵਿੱਚ ਉਹਨੂੰ ਗੁਰਬਾਣੀ ਦਾ ਫਲ ਮਿਲੇਗਾ ਉਸ ਹਿਸਾਬ ਨਾਲ। ਜੇ ਕੋਈ ਚੌਥੇ ਪਦ ਦੀ ਭਗਤੀ ਕਰ ਰਿਹਾ, ਉਹਨੂੰ ਚੌਥੇ ਪਦ ਦਾ ਫਲ ਮਿਲੇਗਾ। ਜਿਹਾ ਘਾਲੇ ਘਾਲਣਾ ਤੇ ਵੇਹੋ ਨਾ ਉਪਚਾਰੀਏ, ਜਿੱਦਾਂ ਦੀ ਤੁਸੀਂ ਘਾਲਣਾ ਘਾਲੋਗੇ ਤੁਹਾਨੂੰ ਉਦਾਂ ਦਾ ਰਿਜ਼ਲਟ ਮਿਲੇਗਾ। ਪਰ ਕੋਈ ਤੇ ਘਾਲਣਾ ਘਾਲੋ। ਜੇ ਧਿਆਨ ਮਾਰਗ ਤੇ ਚੱਲ ਰਹੇ ਹੋ, ਇਹਦੀ ਵੀ ਘਾਲਣਾ ਆ, ਵਿਸ਼ਵਾਸ ਨਾਲ ਫਿਰ ਇਹ ਤੇ ਚੱਲੋ, ਸਵਾਦ ਨਾ ਲਓ ਇਸ ਚੀਜ਼ ਦਾ ਵੀ ਹਾਂ ਭਾਈ ਜੇ ਚੱਲ ਪਏ ਆ ਵਿਸ਼ਵਾਸ ਨਾਲ ਚੱਲਣਾ ਆ, ਇਹ ਨਹੀਂ ਸਿਰਫ ਪਰਖਣਾ ਆ। ਜੇ ਭਾਈ ਚੱਲ ਪਏ ਆ ਤੇ ਬਸ ਹੁਣ ਫਿਰ ਚੱਲਣਾ। ਇਹ ਤਾਂ ਮਾਰਗ ਪੈਰ ਧਰੀਜੈ ਸਿਰ ਦੀਜੇ ਕਾਨ ਨਾ ਕੀਜੇ।
ਬਸ ਹੁਣ ਪੈਰ ਧਰਤਾ ਆ, ਹੁਣ ਬਸ ਚੱਲਣਾ ਆ, ਬਸ ਜੋ ਮਰਜ਼ੀ ਹੋ ਜੇ, ਦੋ ਲੱਗਣ, ਚਾਰ ਮਹੀਨੇ ਲੱਗਣ, ਛੇ ਲੱਗਣ, ਸਾਲ ਲੱਗਣ, ਬਸ ਹੁਣ ਸੱਚੇ ਪਾਤਸ਼ਾਹ ਤੂੰ ਮੈਨੂੰ ਕਿਰਪਾ ਕਰਨੀ। ਤੇ ਐਸੇ ਜੀਵ ਕਾਮਯਾਬ ਵੀ ਹੋ ਜਾਂਦੇ ਆ, ਮਾਲਕ ਕਿਰਪਾ ਕਰ ਦਿੰਦਾ ਉਹਨਾਂ ਤੇ। ਪਰ ਵਿਸ਼ਵਾਸ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਜੇ ਤੁਸੀਂ ਇਹ ਕੈਟਾਗਰੀ ਦੇ ਵਿੱਚ ਆਉਂਦੇ ਹੋ, ਤੁਸੀਂ ਵੀ ਇਦਾਂ ਕਰਦੇ ਹੋ ਵੀ ਇੱਧਰੋਂ ਕਿਸੇ ਦੀ ਵੀਡੀਓ ਦੇਖ ਕੇ ਉਹ ਅਭਿਆਸ ਕਰ ਲਿਆ, ਇੱਧਰੋਂ ਕਿਸੇ ਦੀ ਵੀਡੀਓ ਦੇਖ ਕੇ ਉਹ ਅਭਿਆਸ ਕਰ ਲਿਆ, ਇਦਾਂ ਪਿਆਰਿਓ ਕਾਮਯਾਬੀ ਨਹੀਂ ਮਿਲਣੀ। ਅਸੀਂ ਕਿਸੇ ਅਭਿਆਸ ਨੂੰ ਮਾੜਾ ਨਹੀਂ ਕਹਿ ਰਹੇ, ਮੈਂ ਕਿ ਪਹਿਲਾਂ ਕਹਿ ਰਿਹਾ ਜਿੱਦਾਂ ਦਾ ਕੋਈ ਅਭਿਆਸ ਹੈ ਉਹਦਾ ਉਦਾਂ ਦਾ ਰਿਜ਼ਲਟ ਹੈ। ਜੇ ਕੋਈ ਤ੍ਰੈ ਗੁਣਾ 'ਚ ਅਭਿਆਸ ਕਰ ਰਿਹਾ, ਉਹਦਾ ਤ੍ਰੈ ਗੁਣੀ ਫਲ ਆ। ਕੋਈ ਜੂਨ ਦਾ ਫਲ ਮਿਲ ਜਾਏਗਾ ਕਿਸੇ ਦੇ, ਮਿਲੇਗਾ ਅਧਿਆਤਮਕ ਹੀ ਫਲ। ਕਿਸੇ ਸਤੋ ਗੁਣ 'ਚ ਚਲੇ ਜਾਓਗੇ ਜਾਂ ਵੱਧ ਤੋਂ ਵੱਧ ਦੇਵਲੋਕ 'ਚ ਚਲੇ ਜਾਓਗੇ। ਜੇ ਚੌਥੇ ਪਦ ਦੀ ਭਗਤੀ ਕਰੋਗੇ, ਪ੍ਰਕਾਸ਼ ਦੀ ਭਗਤੀ ਕਰੋਗੇ, ਧਿਆਨ ਦੀ ਭਗਤੀ ਕਰੋਗੇ ਤੇ ਮੁਕਤੀ ਦਾ ਫਲ ਮਿਲ ਜਾਏਗਾ। ਉਹਦਾ ਇੱਕ ਆਪਣਾ ਰਿਜ਼ਲਟ ਹੈ। ਸੋ ਕੋਈ ਵੀ ਕਰ ਰਹੇ ਹੋ, ਉਹਨੂੰ ਵਿਸ਼ਵਾਸ ਨਾਲ ਕਰਨ ਦੀ ਕੋਸ਼ਿਸ਼ ਕਰੋ, ਘੱਟੋ ਘੱਟ ਕੋਈ ਤੇ ਰਿਜ਼ਲਟ ਲਓ ਜ਼ਿੰਦਗੀ 'ਚ। ਤੇ ਜੇ ਧਿਆਨ ਦੀ ਕਰ ਰਹੇ ਹੋ ਤੇ ਫਿਰ ਪੂਰਨ ਵਿਸ਼ਵਾਸ ਦੇ ਨਾਲ ਕਰੋ, ਸਮਾਂ ਦਿਓ, ਸਿਰਫ ਸਵਾਦ ਨਾ ਲਓ ਪਿਆਰਿਓ। ਸੋ ਇਹ ਦੂਸਰੀ ਕੈਟਾਗਰੀ ਹੈ। ਇੱਕ ਇੱਕ ਕਰਕੇ ਪਰਖੀ ਜਾਇਓ, ਸਾਰੇ ਪੁਆਇੰਟ ਬੜੇ ਜ਼ਰੂਰੀ। ਗੁਰਮਤਿ ਇਸ ਚੀਜ਼ ਨੂੰ ਨਹੀਂ ਮੰਨਦੀ ਕਿ ਕੋਈ ਜੀਵ ਦੋ ਚਾਰ ਦਿਨ ਅਭਿਆਸ, ਦਸ ਦਿਨ ਅਭਿਆਸ ਕਰਕੇ ਚੱਲ ਜੇ ਤਾਂ ਆਖੇ ਮੈਨੂੰ ਕਾਮਯਾਬੀ ਮਿਲ ਜੇ, ਉਹ ਕਦੇ ਨਹੀਂ ਹੋ ਸਕਦਾ ਪਿਆਰਿਓ। ਤੀਸਰਾ, ਇਹ ਵੀ ਬਹੁਤ ਜ਼ਰੂਰੀ ਹੈ। ਤੀਸਰੇ ਲੋਕ ਉਹ ਆ ਜਾਂਦੇ ਨੇ ਜਿਹੜੇ ਰੌਲਾ ਪਾਉਂਦੇ ਆ। ਰੌਲੇ ਦਾ ਮਤਲਬ ਪਤਾ ਕੀ ਹੁੰਦਾ ਆ? ਅਜੇ ਅਭਿਆਸ ਖੁਦ ਦਾ ਸ਼ੁਰੂ ਕੀਤਾ ਹੈ, ਪਹਿਲਾਂ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਭਗਤੀ ਪਿਆਰਿਓ ਕੁਝ ਸਮਾਂ ਤੁਹਾਡੀ ਚੁੱਪ ਮੰਗਦੀ ਹੈ, ਖਾਸ ਕਰ ਜੇ ਕੋਈ ਧਿਆਨ ਦੀ ਭਗਤੀ ਕਰ ਰਹੇ ਹੋ, ਤੁਸੀਂ ਚੌਥੇ ਪਦ ਦੀ ਭਗਤੀ ਕਰ ਰਹੇ ਹੋ ਮੰਨ ਲਓ, ਇਹ ਚੀਜ਼ ਤੁਹਾਡੇ ਕੋਲੋਂ ਚੁੱਪ ਮੰਗਦੀ ਹੈ। ਤੁਹਾਨੂੰ ਰਸਤਾ ਮਿਲ ਗਿਆ, ਤੁਸੀਂ ਅਭਿਆਸ ਕਰਨਾ ਸ਼ੁਰੂ ਕਰਤਾ, ਤੁਸੀਂ ਰੌਲਾ ਨਹੀਂ ਪਾਉਣਾ। ਕਦੋਂ ਤੱਕ ਰੌਲਾ ਨਹੀਂ ਪਾਉਣਾ? ਜਦੋਂ ਤੱਕ ਤੁਹਾਨੂੰ ਖੁਦ ਨੂੰ ਕੋਈ ਝਲਕ ਨਹੀਂ ਮਿਲਦੀ। ਹੁਣ ਤੁਹਾਡੇ ਵਿੱਚੋਂ ਬਹੁਤ ਲੋਕ ਕਨਫਿਊਜ਼ ਹੋ ਜਾਣਗੇ ਇੱਥੇ, ਉਹ ਕਹਿਣਗੇ ਨਹੀਂ ਮੈਂ ਤੇ ਫਲਾਣੇ ਨੂੰ ਦੱਸਤਾ ਸੀ, ਮੈਂ ਆਪਣੇ ਘਰ ਵਾਲੇ ਨੂੰ ਦੱਸਤਾ ਸੀ, ਮੈਂ ਆਪਣੀ ਘਰ ਵਾਲੀ ਨੂੰ ਦੱਸਤਾ ਸੀ, ਮੈਂ ਆਪਣੇ ਬੱਚਿਆਂ ਨੂੰ ਦੱਸਤਾ ਸੀ। ਠੀਕ ਹੈ, ਕੋਈ ਗੱਲ ਨਹੀਂ। ਮੈਂ ਪਹਿਲਾਂ ਤੁਹਾਡੀ ਵੀਡੀਓ 'ਚ ਬੇਨਤੀ ਕਰਾਂ, ਘਬਰਾਇਓ ਨਾ, ਜੇ ਦੱਸ ਦਿੱਤਾ ਹੈ ਕੋਈ ਗੱਲ ਨਹੀਂ, ਅਗਾਂਹ ਤੋਂ ਚੁੱਪ ਹੀ ਰੱਖੋ, ਚੁੱਪ ਰਹਿ ਕੇ ਅਭਿਆਸ ਕਰੋ ਪਿਆਰਿਓ। ਜਿੰਨਾ ਚੁੱਪ ਰਹਿ ਕੇ ਚੱਲੋਗੇ, ਬਹੁਤਾ ਨਹੀਂ, ਵੱਧ ਤੋਂ ਵੱਧ ਕੋਈ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਐ ਚੁੱਪ ਰਹਿ ਕੇ ਬਸ ਆਪਣਾ ਕੰਮ ਕਰੀ ਚੱਲੋ। ਉਦੋਂ ਬੋਲੋ ਜਦੋਂ ਖੁਦ ਨੂੰ ਮਿਲੇਗਾ। ਜੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਰੌਲਾ ਪਾਇਆ ਸੀ, ਪਰ ਜਦੋਂ ਮਿਲਿਆ ਸੀ ਉਦੋਂ ਪਾਇਆ ਸੀ। ਹੁਣ ਤੁਸੀਂ ਆਖੋਗੇ ਵੀ ਜਦੋਂ ਮਿਲ ਜੇ ਫਿਰ ਵੀ ਨਹੀਂ ਰੌਲਾ ਪਾਉਣਾ, ਬਾਣੀ ਤੇ ਕਹਿੰਦੀ ਜਿਨ ਹਰ ਪਾਇਓ ਤਿਨੇ ਛਪਾਇਓ। ਨਹੀਂ ਪਿਆਰਿਓ, ਉਹ ਗੁਰਬਾਣੀ ਦਾ ਉਹ ਕਨਸੈਪਟ ਨਹੀਂ ਹੈ, ਉਹ ਆਪਾਂ ਗਲਤ ਅਰਥ ਕਰਦੇ ਹੋ ਭਗਤੀ ਦੇ। ਮਹਾਰਾਜ ਕਹਿੰਦੇ ਰਤਨ ਲੁਕਾਇਆ ਲੁਕੇ ਨਾਹੀ ਜੇ ਕੋ ਰਹੇ ਲੁਕਾਈ। ਜਿੱਦਣ ਤੁਹਾਨੂੰ ਰਤਨ ਮਿਲ ਗਿਆ, ਤੁਸੀਂ ਚਾਹੋਗੇ ਵੀ ਮੈਂ ਲੁਕਾਵਾਂ, ਤੁਸੀਂ ਤਾਂ ਵੀ ਨਹੀਂ ਲੁਕਾ ਸਕਦੇ। ਮਾਲਕ ਆਪ ਬੁਲਾਏਗਾ ਤੁਹਾਡੇ ਕੋਲ, ਉੱਥੇ ਤੁਹਾਨੂੰ ਬੋਲਣਾ ਪੈਣਾ ਹੈ। ਬੋਲ ਸੋ ਧਰਮੜੀਆ ਮੌਨ ਕਤ ਧਾਰੀ ਰਾਮ। ਉੱਥੇ ਮੌਨ ਨਹੀਂ ਧਾਰਨੀ, ਉੱਥੇ ਤੁਹਾਨੂੰ ਮਾਲਕ ਆਪ ਬੁਲਾਏਗਾ। ਪਰ ਜਿੰਨਾ ਚਿਰ ਤੱਕ ਉਹ ਤੁਹਾਨੂੰ ਰਤਨ ਨਹੀਂ ਮਿਲਦਾ, ਉਹ ਖਜ਼ਾਨਾ ਨਹੀਂ ਮਿਲਦਾ ਅੰਦਰੋਂ, ਓਨਾ ਚਿਰ ਤੱਕ ਤੁਸੀਂ ਚੁੱਪ ਰਹੋ।
ਸੋ ਇਹ ਜ਼ਰੂਰੀ ਹੈ ਪੁਆਇੰਟ। ਜਿਹੜੇ ਜੀਵ ਅਜੇ ਸ਼ੁਰੂ ਕਰਦੇ ਆ, ਪਹਿਲੇ ਦਿਨ ਹੀ ਸਿਰਫ ਰੌਲਾ ਪਾ ਦਿੰਦੇ ਆ, ਉਹਨੂੰ ਵੀ ਦੱਸ, ਇਹਨੂੰ ਵੀ ਦੱਸ, ਇਹਨੂੰ ਵੀ ਦੱਸ ਵੀ ਆ ਜੀ ਇੱਦਾਂ ਕਰੋ ਜੀ, ਇੱਦਾਂ ਕਰੋ ਜੀ, ਖੁਦ ਦਾ ਅਜੇ ਕੁਝ ਪ੍ਰੈਕਟੀਕਲ ਨਹੀਂ ਹੋਇਆ, ਖੁਦ ਕੋਈ ਅਜੇ ਰਿਜ਼ਲਟ ਨਹੀਂ ਮਿਲਿਆ, ਤੇ ਪਿਆਰਿਓ ਆਪ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਐਸੇ ਜੀਵ ਭਗਤੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ। ਸੋ ਤੁਸੀਂ ਦੇਖ ਲਿਓ ਇਸ ਕੈਟਾਗਰੀ 'ਚ ਨਹੀਂ ਆਉਂਦੇ। ਹਾਂ, ਜੇ ਦੱਸ ਵੀ ਦਿੱਤਾ ਕੋਈ ਇੱਕ ਦੇ ਜਾਣੇ ਨੂੰ, ਆਪਣੇ ਖਾਸ ਬੰਦੇ ਨੂੰ, ਕੋਈ ਗੱਲ ਨਹੀਂ ਹੈਗੀ, ਪਰ ਅਗਾਂਹ ਤੋਂ ਪਰਹੇਜ਼ ਰੱਖੋ, ਚੁੱਪ ਰਹਿ ਕੇ ਅਭਿਆਸ ਕਰੋ। ਜਿੰਨਾ ਚੁੱਪ ਰਹਿ ਕੇ ਅਭਿਆਸ ਕਰੋਗੇ ਓਨਾ ਹੀ ਵਧੀਆ ਹੈ। ਜਦੋਂ ਹੀ ਮਾਲਕ ਦੀ ਕਿਰਪਾ ਵਰਤਦੀ ਹੈ, ਕੋਈ ਦਰਸ਼ਨ ਹੁੰਦੇ ਹੈ, ਫਿਰ ਆਪਣੇ ਆਪ ਹੀ ਜੋ ਤੁਹਾਨੂੰ ਦੇਖ ਰਿਹਾ, ਜੋ ਤੁਹਾਡਾ ਪ੍ਰੈਕਟੀਕਲ ਹੈ, ਉਸ ਹਿਸਾਬ ਨਾਲ ਦੱਸੋ, ਓਨਾ ਕੁ ਦੱਸੋ ਜਿੰਨਾ ਕੁ ਤੁਹਾਡਾ ਪ੍ਰੈਕਟੀਕਲ ਹੈ, ਉਸ ਤੋਂ ਵੱਧ ਵੀ ਦੱਸਣ ਦੀ ਲੋੜ ਨਹੀਂ ਹੈਗੀ। ਸੋ ਇਹ ਬੜੀ ਖਾਸ ਜ਼ਰੂਰੀ ਹੈ ਮੇਨ ਪਿਆਰਿਓ, ਇਹ ਚੀਜ਼ ਦਾ ਖਿਆਲ ਰੱਖਿਓ। ਹਰ ਨਾਮ ਅਭਿਆਸੀ ਜੀਵ ਜਿਹੜਾ ਇਸ ਚੀਜ਼ ਦਾ ਖਿਆਲ ਰੱਖੇ, ਚੁੱਪ ਰਹਿ ਕੇ ਕਰਨਾ। ਅੱਗੇ ਚੌਥਾ ਪੁਆਇੰਟ, ਇਹ ਵੀ ਕੈਟਾਗਰੀ ਜਿਹੜੀ ਹੈ ਬਹੁਤ ਵੱਡੀ ਹੈ। ਭਗਤੀ ਦੇ ਵਿੱਚ ਇਹ ਵੀ ਜੀਵਾਂ ਨੂੰ ਕਾਮਯਾਬੀ ਨਹੀਂ ਮਿਲਦੀ। ਇਹ ਕਿਹੜੀ ਕੈਟਾਗਰੀ ਹੈ ਪਿਆਰਿਓ? ਭਗਤੀ ਤੇ ਕਰ ਰਹੇ ਆ, ਪਰ ਭਗਤੀ 'ਚ ਕਾਮਯਾਬੀ ਨਹੀਂ ਮਿਲਣੀ ਜੇ ਗਲਤ ਚੀਜ਼ ਦੀ ਭਗਤੀ ਕਰ ਰਹੇ ਆ। ਤੇ ਹੁਣ ਆਖੇ ਗਲਤ ਚੀਜ਼ ਦੀ ਕੀ ਮਤਲਬ? ਭਗਤੀ ਵੀ ਉਹਦੀ ਕਰਨੀ ਹੈ ਜਿਹਦੀ ਭਗਤੀ ਕਰਨ ਵਾਸਤੇ ਜਨਮ ਮਿਲਿਆ ਸਾਨੂੰ। ਇਹ ਚੀਜ਼ ਯਾਦ ਰੱਖਿਓ। ਸਭ ਤੋਂ ਪਹਿਲਾ ਕਨਸੈਪਟ ਇਹ ਹੁੰਦਾ ਹੈ ਕਿ ਭਗਤੀ ਕਰਨ ਤੋਂ ਪਹਿਲਾਂ ਸਾਨੂੰ ਇਸ ਚੀਜ਼ ਦਾ ਪਤਾ ਹੋਵੇ ਕਿ ਭਗਤੀ ਕਰਨੀ ਕਿਹਦੀ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅਨੁਸਾਰ ਜੇ ਤੁਸੀਂ ਸਹੀ ਦੀ ਭਗਤੀ ਛੱਡ ਕੇ ਗਲਤ ਦੀ ਭਗਤੀ ਕਰਨੀ ਨਾ, ਤੁਹਾਨੂੰ ਰਿਜ਼ਲਟ ਤੇ ਛੱਡੋ, ਚੰਗਾ ਤੇ ਛੱਡੋ, ਚੰਗਾ ਕਰਦੇ ਕਰਦੇ ਤੁਸੀਂ ਖੁਦ ਹੀ ਆਪਣਾ ਮਾੜਾ ਕਰ ਬਹਿ ਜਾਣਾ। ਹੁਣ ਮਹਾਰਾਜ ਦੀ ਬਾਣੀ ਦਾ ਆਪਾਂ ਇੱਕ ਬਚਨ ਪੜ੍ਹਦੇ ਹਾਂ। ਮਹਾਰਾਜ ਕਹਿੰਦੇ, ਸਦਾ ਸਦਾ ਸੋ ਸੇਵੀਏ ਜੋ ਸਭ ਮਹਿ ਰਹਿਆ ਸਮਾਏ, ਅਵਰ ਦੂਜਾ ਕਿਉ ਸੇਵੀਏ ਜੋ ਜੰਮੈ ਤੇ ਮਰ ਜਾਏ, ਨਿਫਲ ਤਿਨਾ ਕਾ ਜੀਵਿਆ ਜੇ ਖਸਮ ਨਾ ਜਾਣੇ ਆਪਣਾ, ਅਵਰੀ ਕਿਉ ਚਿਤ ਲਾਏ, ਨਾਨਕ ਏਵ ਨਾ ਜਾਪਈ ਕਰਤਾ ਕੇਤੀ ਦੇ ਸਜਾਏ। ਮਹਾਰਾਜ ਕਹਿੰਦੇ ਆ ਉਹਦੀ ਭਗਤੀ ਕਰੋ ਜਿਹੜਾ ਨਾ ਜੰਮਦਾ ਨਾ ਮਰਦਾ ਹੈ। ਤੇ ਜੇ ਉਹਨੂੰ ਛੱਡ ਕੇ ਪਾਤਸ਼ਾਹ ਕਹਿੰਦੇ ਕਿਸੇ ਹੋਰ ਦੀ ਭਗਤੀ ਕਰ ਲਈ, ਮਹਾਰਾਜ ਕਹਿੰਦੇ ਨਿਫਲ ਤਿਨਾ ਕਾ ਜੀਵਿਆ, ਤੁਹਾਡਾ ਜਿਉਣਾ ਨਿਫਲ ਹੈ, ਤੁਹਾਡੀ ਭਗਤੀ ਨਿਫਲ ਹੈ, ਕੋਈ ਫਲ ਨਹੀਂ ਮਿਲੇਗਾ। ਨਾਨਕ ਏਵ ਨਾ ਜਾਪੇ ਕਰਤਾ ਕੇਤੀ ਦੇ ਸਜਾਏ। ਮਹਾਰਾਜ ਕਹਿੰਦੇ ਤੁਸੀਂ ਯਕੀਨ ਨਹੀਂ ਕਰ ਸਕਦੇ ਕਿ ਤੁਹਾਨੂੰ ਕਿੰਨੀ ਵੱਡੀ ਸਜ਼ਾ ਮਿਲੇਗੀ ਇਹਦੀ। ਸਿਰਫ ਗਲਤੀ ਕੀ ਭਲਾ?
ਅਸਲ ਦੀ ਛੱਡ ਕੇ ਨਕਲ ਦੀ ਭਗਤੀ ਕਰ ਲਈ, ਭਾਵੇਂ ਤੁਸੀਂ ਅਣਜਾਣੇ 'ਚ ਕਰ ਰਹੇ ਹੋ। ਤੁਸੀਂ ਹੁਣ ਆਖੋਗੇ ਲੈ ਧੰਨੇ ਭਗਤ ਨੇ ਪੱਥਰ 'ਚ ਰੱਬ ਪਾ ਲਿਆ ਸੀ। ਦੇਖੋ ਪਿਆਰਿਓ, ਗੁਰਮਤਿ ਨਹੀਂ ਮੰਨਦੀ ਇਸ ਚੀਜ਼ ਨੂੰ ਕਿ ਧੰਨੇ ਭਗਤ ਨੇ ਪੱਥਰ ਦੇ ਵਿੱਚ ਰੱਬ ਪਾ ਲਿਆ ਸੀ। ਚਲੋ ਇੱਕ ਕਨਸੈਪਟ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਏਡਾ ਵੱਡਾ ਖਜ਼ਾਨਾ ਹੈ ਸਾਡੇ ਕੋਲ, ਤੇ ਅਜੇ ਵੀ ਬੰਦਾ ਆਖੇ ਵੀ ਨਹੀਂ ਕੋਈ ਨਹੀਂ, ਮੈਨੂੰ ਤੇ ਪਤਾ ਹੀ ਨਹੀਂ ਹੈ ਕਿਹਦੀ ਭਗਤੀ ਕਰਨੀ ਹੈ। ਸਾਰੇ ਧਾਰਮਿਕ ਗ੍ਰੰਥਾਂ ਚੋਂ ਨਿਚੋੜ ਕੱਢ ਕੇ ਦੇਖੋ, ਸਾਰੇ ਇੱਕ ਅਸਲ ਰੱਬ ਦਾ ਭੇਦ ਦੇ ਰਹੇ ਸਨ। ਸਾਡੀ ਤਾਂ ਇੱਕ ਵੀਡੀਓ ਬਣੀ ਹੋਈ ਹੈ, ਇੰਗਲਿਸ਼ ਦੇ ਵਿੱਚ ਆਪਾਂ ਟਾਈਟਲ ਲਿਖ ਕੇ ਪਾਇਆ who is God, ਰੱਬ ਕੌਣ ਹੈ। ਉਹ ਵੀਡੀਓ ਨੂੰ ਦੇਖ ਲਿਓ ਧਿਆਨ ਦੇ ਨਾਲ, ਉਹਦੇ 'ਚ ਤੁਹਾਨੂੰ ਪੂਰਾ ਕਲੀਅਰ ਹੋ ਜਾਏਗਾ ਕਨਸੈਪਟ ਵੀ ਰੱਬ ਕੌਣ ਹੈ ਤੇ ਕਿਹਦੀ ਭਗਤੀ ਕਰਨ ਵਾਸਤੇ ਜਨਮ ਮਿਲਿਆ ਹੈ। ਉਸੇ ਦੀ ਭਗਤੀ ਕਰੋ ਪਿਆਰਿਓ ਜਿਹਦੀ ਭਗਤੀ ਕਰਨ ਵਾਸਤੇ ਜਨਮ ਮਿਲਿਆ। ਜੇ ਨਹੀਂ ਕਰਦੇ ਤਾਂ ਤੁਹਾਡੀ ਭਗਤੀ ਕੀਤੀ ਹੋਈ ਨਿਫਲ ਹੋ ਜਾਏਗੀ, ਤੁਹਾਨੂੰ ਕੋਈ ਲਾਭ ਨਹੀਂ ਮਿਲੇਗਾ ਉਹਦਾ। ਤੁਸੀਂ ਫਿਰ ਇਸੇ ਕੈਟਾਗਰੀ 'ਚ ਆਓਗੇ। ਕਿਸੇ ਬੰਦੇ ਦੀ, ਕਿਸੇ ਇਨਸਾਨ ਦੀ, ਕਿਸੇ ਪੱਥਰ ਦੀ, ਕਿਸੇ ਦਰਖਤ ਦੀ, ਕਿਸੇ ਪਸ਼ੂ ਦੀ, ਕਿਸੇ ਵੀ ਚੀਜ਼ ਦੀ, ਈਵਨ ਕਿ ਭਾਵੇਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਵੀ ਹੋਣ, ਜੇ ਉਹਨਾਂ ਦੀ ਵੀ ਕੋਈ ਭਗਤੀ ਕਿਸੇ ਤਰੀਕੇ ਨਾਲ ਕਰਦੇ, ਕੋਈ ਰਿਜ਼ਲਟ ਨਹੀਂ ਮਿਲਣਾ ਤੁਹਾਨੂੰ। ਭਗਤੀ ਕਰਦੀ ਕਿਹਦੀ ਕਰਨੀ ਹੈ? ਇੱਕ ਅਕਾਲ ਪੁਰਖ ਵਾਹਿਗੁਰੂ ਦੀ, ਨਿਰਾਕਾਰ ਦੀ, ਜਿਹੜਾ ਜਨਮ ਮਰਨ ਤੋਂ ਰਹਿਤ ਹੈ, ਜਿਹਨੇ ਗਰਭ ਚ ਪਾਲਿਆ ਤੁਹਾਨੂੰ, ਉਹ ਪਰਮੇਸ਼ਰ, ਉਹ ਰੱਬ ਜਿਹਨੇ ਤੁਹਾਨੂੰ ਸਾਜਿਆ, ਜਿਹਨੇ ਤੁਹਾਨੂੰ ਨਵਾਜਿਆ, ਉਹਦੀ ਭਗਤੀ ਕਰਨੀ ਹੈ। ਸੋ ਇਸ ਕਰਕੇ ਭਗਤੀ ਤੇ ਕਰ ਰਹੇ ਆ, ਪਰ ਜੇ ਗਲਤ ਤਰੀਕੇ ਨਾਲ ਕਿਸੇ ਹੋਰ ਦੀ ਭਗਤੀ ਕਰ ਬੈਠੇ ਤੇ ਪਿਆਰਿਓ ਤੁਹਾਨੂੰ ਕੋਈ ਰਿਜ਼ਲਟ ਨਹੀਂ ਮਿਲੇਗਾ, ਤੁਸੀਂ ਕਾਮਯਾਬ ਨਹੀਂ ਹੋ ਸਕਦੇ ਭਗਤੀ 'ਚ। ਸੋ ਇਹ ਚੀਜ਼ ਨੂੰ ਧਿਆਨ ਨਾਲ ਨੋਟ ਕਰਕੇ ਰੱਖਿਓ, ਜਿਹੜੇ ਵੀ ਅਭਿਆਸੀ ਜੀਵ ਨੇ ਇੱਕ ਅਕਾਲ ਪੁਰਖ ਦੀ ਭਗਤੀ ਹੀ ਕਰਨੀ ਹੈ ਪਿਆਰਿਓ। ਜੇ ਤੁਸੀਂ ਉਹਦੀ ਭਗਤੀ ਨਹੀਂ ਕਰਦੇ, ਤੁਸੀਂ ਗੁਰਮਤਿ ਦੇ ਹਿਸਾਬ ਨਾਲ ਗਲਤ ਹੋ, ਤੁਹਾਨੂੰ ਕੋਈ ਰਿਜ਼ਲਟ ਨਹੀਂ ਮਿਲਣਾ। ਪੋਜ਼ਿਟਿਵ ਰਿਜ਼ਲਟ ਤੇ ਛੱਡੋ, ਤੁਹਾਨੂੰ ਨੈਗੇਟਿਵ ਬੜਾ ਰਿਜ਼ਲਟ ਮਿਲਣਾ ਉਹਦਾ, ਤੁਸੀਂ ਹੋਰ ਪਾਪਾਂ ਦੇ ਭਾਗੀ ਬਣ ਜਾਓਗੇ। ਸੋ ਇਹ ਗਲਤੀ ਨਾ ਕਰਿਓ, ਧਿਆਨ ਨਾਲ ਸੁਣਦੇ ਹੋ ਵੀ। ਇੱਕ ਪੁਆਇੰਟ ਰਹਿ ਗਿਆ ਪਿਆਰਿਓ। ਇਹ ਪੁਆਇੰਟ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਦੇਖੋ, ਜਿਸ ਭਗਤੀ ਦੇ ਵਿੱਚ ਫਲ ਦੀ ਇੱਛਾ ਹੋਏਗੀ ਨਾ, ਉਹ ਭਗਤੀ ਤੁਹਾਨੂੰ ਕਦੇ ਵੀ ਪਿਆਰਿਓ ਰਿਜ਼ਲਟ ਨਹੀਂ ਦੇਗੀ। ਹੁਣ ਤੁਸੀਂ ਆਖੋਗੇ ਕਿ ਫਲ ਦੀ ਇੱਛਾ ਤੇ ਦੇਖੋ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦਾ ਸੰਸਾਰੀ, ਇੱਕ ਹੁੰਦਾ ਅਧਿਆਤਮਿਕ ਫਲ। ਜਿਹੜਾ ਸੰਸਾਰੀ ਫਲ ਦੀ ਇੱਛਾ ਲੈ ਕੇ ਭਗਤੀ ਕਰੇਗਾ, ਉਹਨੂੰ ਭਗਤੀ 'ਚ ਅਧਿਆਤਮਿਕ ਫਲ ਨਹੀਂ ਮਿਲੇਗਾ, ਕਿਉਂਕਿ ਆਪਾਂ ਕਹਿ ਰਹੇ ਹਾਂ ਭਗਤੀ 'ਚ ਕਾਮਯਾਬੀ। ਭਗਤੀ 'ਚ ਕਾਮਯਾਬੀ ਦਾ ਮਤਲਬ ਕਿ ਤੁਹਾਨੂੰ ਪਰਮੇਸ਼ਰ ਮਿਲੇ, ਤੁਹਾਨੂੰ ਨਾਮ ਦਾ ਖਜ਼ਾਨਾ ਮਿਲੇ, ਤੁਸੀਂ ਮੁਕਤ ਹੋਵੋ। ਇਹ ਹੈ ਅਧਿਆਤਮਿਕ ਇੱਛਾਵਾਂ।
ਜੇ ਤੇ ਇਹ ਇੱਛਾਵਾਂ ਲੈ ਕੇ ਤੁਸੀਂ ਭਗਤੀ ਕਰਦੇ ਹੋ ਤਾਂ ਤੁਹਾਡੀ ਭਗਤੀ ਬਿਲਕੁਲ ਸਹੀ ਚੱਲੇਗੀ, ਮਾਲਕ ਤੁਹਾਡੇ ਤੇ ਕਿਰਪਾ ਕਰ ਦੇਗਾ। ਪਰ ਜੇ ਤੁਹਾਡੀਆਂ ਇਹ ਇੱਛਾਵਾਂ ਨਹੀਂ ਹੈਗੀਆਂ, ਤੁਸੀਂ ਮੁਕਤ ਨਹੀਂ ਹੋਣਾ ਚਾਹੁੰਦੇ, ਤੁਹਾਨੂੰ ਪਰਮੇਸ਼ਰ ਨਾਲ ਕੋਈ ਮਤਲਬ ਨਹੀਂ ਹੈ, ਤੁਹਾਨੂੰ ਰੱਬ ਨਾਲ ਕੋਈ ਮਤਲਬ ਨਹੀਂ ਹੈ, ਪਰ ਤੁਸੀਂ ਭਗਤੀ ਕਰ ਰਹੇ ਹੋ ਕਾਹਦੇ ਵਾਸਤੇ? ਸੰਸਾਰੀ ਇੱਛਾ ਲੈ ਕੇ। ਹੁਣ ਤੁਸੀਂ ਆਖੋਗੇ ਚਲੋ ਭਗਤੀ ਤੇ ਕਰ ਰਹੇ ਆ ਨਾ, ਪਰ ਪਿਆਰਿਓ ਇੱਕ ਚੀਜ਼ ਇੱਥੇ ਸਮਝੋ। ਮੰਨ ਲਓ ਕਿ ਬੰਦਾ ਭਗਤੀ ਕਰ ਰਿਹਾ ਹੈ, ਉਹਦੀ ਇੱਛਾ ਹੈ ਕਿ ਉਹਨੂੰ ਸੰਸਾਰੀ ਫਲ ਮਿਲੇ, ਕੋਈ ਸੰਸਾਰੀ ਚੀਜ਼ ਚਾਹੀਦੀ ਹੈ ਉਹਨੂੰ, ਉਹਦੇ ਵਾਸਤੇ ਭਗਤੀ ਕਰ ਰਿਹਾ ਹੈ। ਤੇ ਜੇ ਮੰਨ ਲਓ ਉਹਨੂੰ ਰੱਬ ਦੀ ਝਲਕ ਮਿਲ ਜੇ ਭਗਤੀ ਦੇ ਵਿੱਚ, ਉਹ ਕਦਰ ਕਰੇਗਾ ਰੱਬ ਦੀ? ਮੰਨ ਲਓ ਉਹਨੂੰ ਝਲਕ ਮਿਲ ਜੇ, ਮਾੜੇ ਮੋਟੇ ਪਰਮਾਤਮਾ ਦੇ ਦਰਸ਼ਨ ਹੋ ਜਾਣ, ਮਾੜੀ ਜਿਹੀ ਵੀ ਝਲਕ ਮਿਲ ਜੇ, ਮੰਨ ਲਓ ਪਰਮਾਤਮਾ ਨੂੰ ਦਵੇ ਝਲਕ, ਉਹਨੂੰ ਕੋਈ ਕਦਰ ਨਹੀਂ ਹੋਣੀ ਰੱਬ ਦੀ। ਕਿਉਂ ਨਹੀਂ ਹੋਣੀ ਭਲਾ? ਕਿਉਂਕਿ ਉਹਨੂੰ ਮਤਲਬ ਹੀ ਨਹੀਂ ਇਸ ਚੀਜ਼ ਦੇ ਨਾਲ। ਇੱਛਾ ਬੜੀ ਵੱਡੀ ਚੀਜ਼ ਮੈਟਰ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਭਗਤਾਂ ਵਾਸਤੇ ਇੱਕੋ ਹੀ ਸੰਦੇਸ਼ ਹੈ। ਮਹਾਰਾਜ ਕਹਿੰਦੇ ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੇ। ਮਹਾਰਾਜ ਕਹਿੰਦੇ ਕੋਈ ਫਲ ਦੀ ਇੱਛਾ ਨਾ ਰੱਖ, ਭਗਤੀ ਹੀ ਤੇਰਾ ਰਸ ਬਣ ਜਾਵੇ। ਤੇ ਜਿਨ੍ਹਾਂ ਦੇ ਅੰਦਰ ਸੰਸਾਰੀ ਫਲ ਦੀ ਇੱਛਾ ਹੁੰਦੀ ਹੈ ਪਿਆਰੇ, ਉਹਨਾਂ ਨੂੰ ਅਧਿਆਤਮਿਕ ਫਲ ਨਹੀਂ ਦਿੰਦਾ ਪਰਮੇਸ਼ਰ। ਕਿਉਂਕਿ ਕਿਉਂ ਨਹੀਂ ਦਿੰਦਾ? ਕਿਉਂਕਿ ਉਹਨਾਂ ਨੂੰ ਚਾਹੀਦਾ ਹੀ ਨਹੀਂ ਹੈ। ਜਿਨ੍ਹਾਂ ਅੰਦਰ ਤੜਫ ਹੁੰਦੀ ਹੈ ਰੱਬ ਨੂੰ ਮਿਲਣ ਦੀ, ਜਿੱਦਣ ਉਹਨਾਂ ਨੂੰ ਰੱਬ ਦੇ ਦਰਸ਼ਨ ਹੁੰਦੇ ਆ, ਅਸਲ ਆਨੰਦ ਉਹਨਾਂ ਨੂੰ ਬਣਦਾ ਹੈ। ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਕਿਵੇਂ ਤੜਫੇ ਆਪਾਂ ਇਸ ਪਰਮੇਸ਼ਰ ਤੋਂ ਬਿਨਾਂ, ਕਿੰਨੇ ਯੁੱਗ ਨਿਕਲ ਗਏ, ਕਿੰਨੇ ਜਨਮ ਨਿਕਲ ਗਏ ਸਾਡੇ। ਤੜਫ ਵੀ ਅਸਲ ਹੋਵੇ ਪਿਆਰਿਓ, ਇੱਛਾ ਅਸਲ ਹੋਵੇ ਸਾਡੇ ਅੰਦਰ। ਹੁਣ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵੇਂਗੇ ਭਗਵੰਤ। ਵੀ ਜਿਹੜੇ ਵੀ ਤੇਰੇ ਧਿਆਨ ਦੀ ਭਗਤੀ ਕਰਦੇ ਉਹਨਾਂ ਨੂੰ ਮੁਕਤੀ ਦਾ ਫਲ ਮਿਲਦਾ ਹੈ। ਹੁਣ ਮੰਨ ਲਓ ਕਿਸੇ ਦੇ ਮਨ ਦੀ ਇੱਛਾ ਹੀ ਨਹੀਂ ਹੈ ਮੈਨੂੰ ਮੁਕਤੀ ਦਾ ਫਲ ਮਿਲੇ, ਤਾਂ ਪਰਮੇਸ਼ਰ ਕਿਉਂ ਮੁਕਤ ਕਰੇਗਾ ਉਹਨੂੰ? ਪਰਮੇਸ਼ਰ ਨੂੰ ਕੀ ਲੋੜ ਹੈ ਮੁਕਤ ਕਰਨ ਦੀ ਉਹਨੂੰ, ਜਦੋਂ ਉਹਦਾ ਖੁਦ ਦਾ ਬੱਚਾ ਚਾਹੁੰਦਾ ਹੀ ਨਹੀਂ ਹੈ ਕਿ ਮੈਂ ਮੁਕਤ ਹੋਵਾਂ। ਉਹ ਮੁਕਤੀ ਹੋਣ ਵਾਸਤੇ ਭਗਤੀ ਬੇਸ਼ੱਕ ਕਰ ਰਿਹਾ ਹੈ, ਪਰ ਮੁਕਤੀ ਵਾਸਤੇ ਨਹੀਂ ਕਰ ਰਿਹਾ। ਉਹਨੂੰ ਕੋਈ ਸੰਸਾਰੀ ਫਲ ਚਾਹੀਦਾ ਬਸ, ਉਹਦੇ ਵਾਸਤੇ ਉਹਨੂੰ ਮਤਲਬ ਹੈ। ਠੀਕ ਹੈ ਪਿਆਰਿਓ, ਉਹਦੀ ਭਗਤੀ ਕੀਤੀ ਹੋਈ ਉਹਨੂੰ ਸੰਸਾਰੀ ਫਲ ਤੇ ਭਾਵੇਂ ਦੇ ਦੇ, ਪਰ ਅਧਿਆਤਮਿਕ ਫਲ ਨਹੀਂ ਦੇਗੀ ਉਹਨੂੰ ਭਗਤੀ, ਨਹੀਂ ਮਿਲਣਾ ਪਿਆਰਿਓ ਉਹਨੂੰ ਫਲ। ਸੋ ਇਹ ਕੈਟਾਗਰੀ 'ਚ ਬੜੇ ਲੋਕ ਆਉਂਦੇ ਆ, ਭਗਤੀ ਵੀ ਕਰ ਰਹੇ ਆ, ਕਰ ਵੀ ਸਹੀ ਤਰੀਕੇ ਨਾਲ ਰਹੇ ਆ, ਕਰ ਵੀ ਰੱਬ ਦੀ ਹੀ ਭਗਤੀ ਰਹੇ ਆ, ਪਰ ਕਰਨ ਦੀ ਵਜ੍ਹਾ ਪਿਆਰੇ ਉਹਨਾਂ ਦੀ ਬੜੀ ਗਲਤ ਹੈ। ਸੋ ਇਸ ਕਰਕੇ ਵਜ੍ਹਾ ਸਹੀ ਹੋਣੀ ਚਾਹੀਦੀ ਹੈ। ਗੀਤਾ ਵੀ ਇਹ ਗੱਲ ਕਹਿੰਦੀ ਹੈ, ਭਗਵਦ ਗੀਤਾ, ਵੀ ਕਰਮ ਕਰੋ ਤੇ ਫਲ ਦੀ ਇੱਛਾ ਨਾ ਰੱਖੋ। ਤੇ ਬਾਣੀ ਵੀ ਇਹੀ ਗੱਲ ਕਹਿੰਦੀ ਹੈ ਵੀ ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ, ਤੇਰਾ ਕਰਮ ਹੀ ਸੱਚਾ ਬਣ ਜਾਵੇ ਬਸ। ਤੇਰੀ ਭਗਤੀ 'ਚ ਤੈਨੂੰ ਇੰਨਾ ਰਸ ਆਵੇ ਵੀ ਤੈਨੂੰ ਫਲ ਦੀ ਇੱਛਾ ਨਾ, ਕਿਉਂਕਿ ਜਿਨ੍ਹਾਂ ਨੂੰ ਅਧਿਆਤਮਕ ਜਿਨ੍ਹਾਂ ਅੰਦਰ ਫਲ ਦੀ ਇੱਛਾ ਹੈ ਨਾ, ਜਦੋਂ ਉਹਨਾਂ ਨੂੰ ਫਲ ਮਿਲੇਗਾ ਨਾਮ ਦਾ ਫਲ ਮਿਲ ਗਿਆ, ਮਾਲਕ ਦੇ ਚਰਨੀ ਲੱਗ ਗਏ, ਮਾਲਕ ਦੇ ਦਰਸ਼ਨ ਹੋ ਗਏ, ਉਹਨਾਂ ਦੀਆਂ ਸਾਰੀਆਂ ਇੱਛਾਵਾਂ ਖਤਮ ਹੋ ਜਾਂਦੀਆਂ ਉੱਥੇ। ਇੱਕ ਇੱਛਾ ਐਸੀ ਬਣ ਗਈ ਜਿਹਨੇ ਸਾਰੀਆਂ ਇੱਛਾਵਾਂ ਨੂੰ ਖਤਮ ਕਰ ਦਿੱਤਾ। ਤੇ ਜਿਹੜੇ ਸੰਸਾਰੀ ਇੱਛਾਵਾਂ ਲੈ ਕੇ ਚੱਲਦੇ ਆ, ਉਹਨਾਂ ਦੀ ਇੱਕ ਪੂਰੀ ਹੁੰਦੀ ਆ, ਹਜ਼ਾਰ ਹੋਰ ਖੜੀਆਂ ਹੋ ਜਾਂਦੀਆਂ ਅੱਗੇ। ਉਹ ਹੋਰ ਹਜ਼ਾਰਾਂ ਨੂੰ ਪੂਰੀਆਂ ਕਰਨਗੇ, ਅੱਗੇ ਹੋਰ ਲੱਖ ਇੱਛਾਵਾਂ ਉਹਨਾਂ ਦੀਆਂ ਖੜੀਆਂ ਹੋ ਜਾਣਗੀਆਂ, ਕਿਉਂਕਿ ਸੰਸਾਰੀ ਇੱਛਾਵਾਂ ਵੱਧਦੀਆਂ ਨੇ ਪਿਆਰਿਓ, ਇਹਨਾਂ ਨੂੰ ਤੁਸੀਂ ਮੁਕਾ ਨਹੀਂ ਸਕਦੇ। ਤੇ ਕਿੱਥੇ ਫਿਰ ਭਗਤੀ ਜਾ ਕੇ ਸਾਡੀ ਰਸ ਦੇਗੀ ਸਾਨੂੰ, ਜਦੋਂ ਫਲ ਦੀਆਂ ਇੱਛਾਵਾਂ ਹੀ ਨਹੀਂ ਮੁੱਕਣੀਆਂ ਸਾਡੀਆਂ। ਸੋ ਇਹ ਬਹੁਤ ਜ਼ਿਆਦਾ ਚੀਜ਼ ਮੈਟਰ ਕਰਦੀ ਹੈ। ਜੇ ਤੁਹਾਡੇ ਅੰਦਰ ਕੋਈ ਸੰਸਾਰੀ ਫਲ ਦੀ ਇੱਛਾ ਹੈ, ਅਧਿਆਤਮਕ ਫਲ ਦੀ ਇੱਛਾ ਨਹੀਂ ਹੈਗੀ, ਤੇ ਉਹ ਭਗਤੀ ਤੁਹਾਨੂੰ ਅਧਿਆਤਮਕ ਫਲ ਨਹੀਂ ਦੇ ਸਕਦੀ, ਕਿਉਂਕਿ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਨੂੰ ਅਧਿਆਤਮਕ ਫਲ ਮਿਲੇ, ਤੁਹਾਨੂੰ ਸੰਸਾਰੀ ਫਲ ਹੀ ਚਾਹੀਦਾ, ਕਿਉਂਕਿ ਉਹੀ ਤੁਹਾਡੀ ਇੱਛਾ ਹੈ। ਤੇ ਮਾਲਕ ਨੂੰ ਪਤਾ ਹੈ ਜੇ ਇੱਥੇ ਨੂੰ ਮੈਨੂੰ ਦਰਸ਼ਨ ਦੇ ਵੀ ਦੇਵਾਂ, ਇਹਨੂੰ ਕੋਈ ਫਰਕ ਨਹੀਂ ਪੈਣਾ ਮੇਰੇ ਦਰਸ਼ਨਾਂ ਨਾਲ, ਕਿਉਂਕਿ ਦਰਸ਼ਨ ਵੀ ਉਹਨੂੰ ਦੇਗਾ ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਪਾਤਸ਼ਾਹ ਕਹਿੰਦੇ ਜਿਹਦੇ ਅੰਦਰ ਦਰਸ਼ਨਾਂ ਦੀ ਤੜਫ ਹੋਵੇ, ਪਿਆਸ ਹੋਵੇ, ਪਿਆਸੇ ਨੂੰ ਪਾਣੀ ਪਿਆਉਣ ਦਾ ਆਨੰਦ ਆਉਂਦਾ ਪਿਆਰਿਓ। ਰੱਜਾ ਬੰਦਾ ਤੇ ਕੁਰਲੀ ਕਰ ਦਿੰਦਾ ਪਾਣੀ ਦੀ। ਸੋ ਇਸ ਕਰਕੇ ਇੱਛਾ ਬਹੁਤ ਜ਼ਿਆਦਾ ਮੈਟਰ ਕਰਦੀ ਭਗਤੀ 'ਚ, ਬਹੁਤ ਜ਼ਿਆਦਾ। ਇਹ ਪ੍ਰੈਕਟੀਕਲੀ ਇਹਨੂੰ ਪਰਖ ਕੇ ਦੇਖ ਲਿਓ। ਸੋ ਇਹ ਜਿਹੜੇ ਪੰਜ ਪੁਆਇੰਟ ਮੈਂ ਤੁਹਾਨੂੰ ਦੱਸੇ ਆ ਨਾ, ਇਹ ਜੈਨੂਅਨ ਪੁਆਇੰਟ ਨੇ, ਪਰਖੇ ਹੋਏ ਪੁਆਇੰਟ ਨੇ। ਜੋ ਕੋਈ ਬੰਦਾ ਇਹਨਾਂ ਪੰਜਾਂ ਦੇ ਵਿੱਚ ਆ ਗਿਆ, ਕਹਿਣ ਦਾ ਭਾਵ ਕਿ ਪੰਜ ਪੁਆਇੰਟਾਂ ਦੇ ਵਿੱਚ ਜੇ ਕਿਸੇ ਕੈਟਾਗਰੀ 'ਚ ਤੁਸੀਂ ਆਉਂਦੇ ਹੋ ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਇਸ ਚੀਜ਼ 'ਚੋਂ ਬਾਹਰ ਨਿਕਲੋ। ਠੀਕ ਹੈ ਪਿਆਰਿਓ, ਪਹਿਲੇ ਤੁਹਾਨੂੰ ਪਰਹੇਜ਼ ਦੱਸਿਆ, ਦੂਸਰਾ ਤੁਹਾਨੂੰ ਦੱਸਿਆ ਫਲ ਦੀ ਇੱਛਾ ਨਾ ਹੋਵੇ, ਗਲਤ ਭਗਤੀ ਨਾ ਹੋਵੇ, ਜਿਹਦੀ ਭਗਤੀ ਕਰਨੀ ਉਹਦੀ ਭਗਤੀ ਹੀ ਕਰਦੇ ਹੋਈਏ। ਤੇ ਦੂਸਰਾ ਮੈਂ ਤੁਹਾਡੇ ਚਰਨਾਂ ਦੇ ਵਿੱਚ ਹੋਰ ਇੱਕ ਦੋ ਬੇਨਤੀਆਂ ਕੀਤੀਆਂ ਨੇ, ਉਹ ਵੀ ਤੁਸੀਂ ਨਾਲ ਦੇਖ ਲਿਓ। ਤੇ ਜੇ ਕੋਈ ਤੁਹਾਡੇ ਅੰਦਰ ਇਹਦੇ ਪ੍ਰਤੀ ਕੋਈ ਸੁਝਾਅ ਜਾਂ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅਠਾਨਵੇਂ ਸੱਤ ਸੌ ਚੌਂਹਠ ਨੱਬੇ ਇੱਕ ਸੌ ਤਿੰਨ WhatsApp message ਚੱਲਦਾ ਇਸ ਤੇ WhatsApp message ਕਰ ਲਓ। ਇੱਥੇ ਤੁਸੀਂ ਬੋਲ ਕੇ ਜਾਂ ਲਿਖ ਕੇ ਮੈਸੇਜ ਭੇਜ ਸਕਦੇ ਹੋ, ਆਪਾਂ ਤੁਹਾਨੂੰ ਜਵਾਬ ਭੇਜ ਦਿਆਂਗੇ ਇਹਦਾ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰਨ, ਛੋਟਾ ਜਿਹਾ ਇੱਕ ਪੰਦਰਾਂ ਵੀਹ ਮਿੰਟ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਸੇਜ ਦਿੱਤਾ ਹੈ। ਤੇ ਕੋਸ਼ਿਸ਼ ਕਰੋ, ਜੇ ਮਹਾਰਾਜ ਨੇ ਕਿਰਪਾ ਕੀਤੀ ਹੈ ਤੁਸੀਂ ਇਹਨਾਂ ਚੀਜ਼ਾਂ ਚੋਂ ਬਾਹਰ ਹੋ ਤੇ ਵਾਹਿਗੁਰੂ ਤੁਹਾਡੀ ਭਗਤੀ ਨੂੰ ਜ਼ਰੂਰ ਫਲ ਲਾਉਣਗੇ। ਸੋ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।